ਜੇ ਬਚਣਾ ਚਾਹੁੰਦੇ ਹੋ ਤਾਂ ਆ ਜਿਓ, ਜੇ ਨਹੀਂ ਤਾਂ ਭਾਈ ਫਿਰ ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਵੀ ਆਣਾ। ਇਹ ਪਾਣੀ ਇੱਕੇ ਦਮ ਨਹੀਂ ਮਾਰਦਾ, ਤੜਪਾ ਤੜਪਾ ਕੇ ਮਾਰਦਾ। ਕਿ ਜੇ ਗੱਲਾਂ ਕਰਦੇ ਹੋ ਨਾ, ਘਰੇ ਬਹਿ ਕੇ ਸ਼ੇਰ ਬਣੇ ਰਹਿੰਦੇ ਹੋ, ਸਾਡੀ ਕੌਮ ਐ ਸੀ, ਸਾਡੀ ਹਿਸਟਰੀ ਆ ਸੀ, ਹਿਸਟਰੀ ਸੀ, ਪ੍ਰੈਜ਼ੈਂਟ ਕੀ ਹੈ? ਕੀ ਅਸੀਂ ਪੋਸਟਾਂ ਜੋਗੇ ਹੀ ਰਹਿ ਗਏ? 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂਗਾ, 60 ਸਾਲ ਤੋਂ ਉੱਤੇ, ਉਦੋਂ ਪਹਿਲਾਂ ਹੀ ਗੁਜ਼ਰ ਜਾਂਦੇ ਨੇ। ਤੁਸੀਂ ਤਕੜੇ ਹੋਵੋਗੇ, ਤੁਹਾਡੇ ਪਿੰਡ ਵਾਲੇ ਹਜੇ ਵੀ ਹੋ, ਪਰ ਇਹ ਬਾਹਲੀ ਦੇਰ ਨਹੀਂ ਬਚਣਾ ਸਰਪੰਚ ਸਾਹਿਬ ਜੇ ਕਾਇਮ ਨਾ ਹੋਏ ਤਾਂ। ਸੋ ਜਿਵੇਂ
ਸਭ ਤੋਂ ਵੱਡਾ ਇਕੱਠ ਹੋਊਗਾ ਇਹ ਆਉਣ ਵਾਲਾ ਜਿਹੜਾ 3 ਤਰੀਕ ਆ, ਤਾਂ ਪੂਰਾ ਪੰਜਾਬ ਦੇਖੂ ਕਿ ਲੁਧਿਆਣੇ ਜ਼ਿਲ੍ਹੇ ਤੇ ਜਿਹੜਾ ਕਲੰਕ ਆ, ਕਿ ਲੁਧਿਆਣਾ ਜ਼ਿਲ੍ਹਾ ਕਿਉਂ ਨਹੀਂ ਉੱਠਦਾ, ਉਹ ਕਲੰਕ ਅਸੀਂ 3 ਤਰੀਕ ਨੂੰ ਧੋ ਕੇ ਹਟਾਂਗੇ। ਵੱਡੀ ਗਿਣਤੀ ਦੇ ਵਿੱਚ ਪੂਰੇ ਇਲਾਕੇ ਦੇ ਵਿੱਚੋਂ ਸਾਡੇ ਲੁਧਿਆਣੇ ਦੇ ਆਲੇ ਦੁਆਲੇ ਦੇ ਪਿੰਡ ਇੱਥੇ ਪਹੁੰਚਣਗੇ ਤੇ ਸਭ ਤੋਂ ਪਹਿਲਾਂ ਪਹੁੰਚਣਗੇ।
ਚਾਹੇ ਡੱਲੇਵਾਲ ਸਾਹਿਬ ਦੀ, ਚਾਹੇ ਪੰਧੇਰ ਸਾਹਿਬ ਦੀ, ਚਾਹੇ ਰਾਜੇਵਾਲ ਸਾਹਿਬ ਦੀ, ਜਾਂ ਜਿੰਨੀਆਂ ਬਾਕੀ ਸਾਰਿਆਂ ਨੇ ਕਿਹਾ ਕਿ ਅਸੀਂ ਇਹ ਕਲੰਕ ਹੈ ਨਾ ਜਿਹੜਾ ਪੰਜਾਬ ਦੇ ਸਿਰ ਤੇ ਆ ਬੁੱਢਾ ਨਾਲਾ, ਇਹਦੇ ਤੋਂ ਸ਼ੁਰੂ ਕਰਾਂਗੇ। ਉੱਥੇ ਸਾਡੀ ਇੱਕ ਹੰਸਲਾ ਨਦੀ ਹੈ, ਇਤਿਹਾਸਕ ਨਦੀ, ਠੰਡੇ ਬੁਰਜ ਥੱਲੇ ਦੀ ਜਾਂਦੀ ਹੈ, ਉਹ ਨਦੀ ਨਾਲਾ ਬਣਾਤੀ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਆਲੀ ਪਿੰਡ 'ਚ ਬੈਠੇ ਆ, ਇੱਥੇ ਲਾਗੇ ਹੀ ਲੁਧਿਆਣਾ ਹੈ ਤੇ ਲੁਧਿਆਣੇ ਤੋਂ ਵਿੱਚ ਤੁਹਾਨੂੰ ਪਤਾ ਹੀ ਹੈ ਜਿਸ ਸਿਲਸਿਲੇ 'ਚ ਅਸੀਂ ਆਏ ਆ, ਬੁੱਢਾ ਨਾਲਾ। ਬੁੱਢਾ ਨਾਲਾ ਬਣ ਗਿਆ। ਵੈਸੇ ਬੁੱਢਾ ਦਰਿਆ ਸੀ, ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ, ਪਰ ਮਾੜੀ ਕਿਸਮਤ ਆ ਸਾਡੇ ਨਾਲ ਇੱਥੇ ਹੁਣੇ ਹੀ ਬੈਠੇ ਸੀਗੇ ਸਰਪੰਚ ਸਾਹਿਬ, 88 ਸਾਲ ਉਮਰ ਸੀ ਉਹਨਾਂ ਦੀ, 88 ਈਅਰ। ਮੈਨੂੰ ਨਹੀਂ ਲੱਗਦਾ ਸਾਡੇ ਚੋਂ ਕੋਈ ਰਫਤਾਰ ਆਪਾਂ ਹੋ ਪਾਵਾਂਗੇ। ਜਿਵੇਂ ਤੇਰਾ ਭਾਰ ਘਟਿਆ, ਮੈਨੂੰ ਲੱਗਦਾ ਤੂੰ ਤਾਂ ਬਾਹਲਾ ਹੀ ਜਾਏਗਾ ਛੇਤੀ, ਸੌਰੀ।
ਮੇਰਾ ਤਾਇਆ ਜੀ ਇੱਕ, ਉਹਨਾਂ ਦਾ 100 ਸਾਲਾ ਅਸੀਂ ਮਨਾ ਰਹੇ ਹਾਂ ਜੀ ਇੱਥੇ ਹੁਣ।
ਤਾਂ ਦੱਸੋ ਇਹ 100 ਸਾਲੇ ਕਿਉਂ ਸੀਗੇ? ਕਿਉਂਕਿ ਸਾਡਾ ਪਾਣੀ, ਸਾਡੀ ਹਵਾ ਕਮਾਲ ਦੀ ਸੀ, ਸਾਡਾ ਖਾਣਾ ਕਮਾਲ ਦਾ ਸੀ। ਤੇ ਅੱਜ ਅਸੀਂ ਇਸ ਲੈਵਲ ਤੇ ਕਿਉਂ ਪਹੁੰਚ ਗਏ ਹਾਂ ਕਿ ਆ ਇੱਥੇ ਵਲੀਪੁਰ ਪਿੰਡ ਹੈ, ਅਸੀਂ ਉੱਥੇ ਇੱਕ ਮੀਟਿੰਗ ਕਰ ਰਹੇ ਸੀ ਹੁਣੇ, ਮੈਂ, ਲੱਖਾ, ਸਾਰੀ ਸਾਡੀ ਟੀਮ ਕਾਲੇ ਪਾਣੀ ਦੀ, ਅਸੀਂ ਇਕੱਠੇ ਸੀਗੇ। ਉਹ ਆਂਦੇ ਜੀ ਸਾਡੇ ਪਿੰਡ 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂਗਾ, 60 ਸਾਲ ਤੋਂ ਉੱਤੇ, ਉਦੋਂ ਪਹਿਲਾਂ ਹੀ ਗੁਜ਼ਰ ਜਾਂਦੇ ਨੇ। ਤੁਸੀਂ ਤਕੜੇ ਹੋਵੋਗੇ, ਤੁਹਾਡੇ ਪਿੰਡ ਵਾਲੇ ਹਜੇ ਵੀ ਹੋ, ਪਰ ਇਹ ਬਾਹਲੀ ਦੇਰ ਨਹੀਂ ਬਚਣਾ ਸਰਪੰਚ ਸਾਹਿਬ ਜੇ ਕਾਇਮ ਨਾ ਹੋਏ ਤਾਂ। ਸੋ ਜਿਵੇਂ ਪ੍ਰਦੀਪ ਨੇ ਤੇ ਸੁਖਚੈਨ ਨੇ ਕਾਇਮ ਹੋ ਕੇ ਹਿੱਸਾ ਲਿਆ ਨਾ, ਆ 3 ਤਰੀਕ ਨੂੰ ਜੋ ਆਪਾਂ ਬੰਦ ਕਰਨਾ ਹੈ, ਇਹਦੇ 'ਚ ਵੱਧ ਚੜ ਕੇ ਹਿੱਸਾ ਲਓ।
ਆਪਾਂ ਕਿਉਂ ਬੈਠ ਕੇ ਗੱਲਾਂ ਕਰ ਰਹੇ ਹਾਂ? ਮਤਲਬ ਸਾਨੂੰ, ਅਸੀਂ ਗਏ ਉੱਥੇ, ਮੈਂ ਤੇ ਲੱਖਾ, ਅਸੀਂ ਹਨੂਮਾਨਗੜ੍ਹ ਗਏ, ਗੰਗਾ ਨਗਰ ਗਏ, ਇੱਕ ਅਨੂਪਗੜ੍ਹ ਨਾਲ ਜ਼ਿਲ੍ਹਾ, ਉੱਥੇ ਗਏ। ਉਹ ਆਂਦੇ ਅਸੀਂ 360 ਬੱਸਾਂ ਭਰ ਕੇ ਲਿਆਵਾਂਗੇ ਗੰਗਾ ਨਗਰ ਤੇ ਹਨੂਮਾਨਗੜ੍ਹ ਤੋਂ, ਜਿੱਥੋਂ ਕਿ ਇਹ ਜਗ੍ਹਾ ਜਾਂ ਰਸਤਾ ਹੈ ਉਹ 7 ਘੰਟੇ ਦਾ ਹੈ। ਤਾਂ ਤੁਹਾਡੇ ਤਾਂ ਯਾਰਾ ਟਰਾਲੀਆਂ ਭਰ ਕੇ ਜਾਣੀਆਂ ਚਾਹੀਦੀਆਂ ਨੇ, ਆ ਨਾਲ ਖੜਾ, ਕਿਉਂਕਿ ਹੁਣ ਲੀਡਰਾਂ ਲੂਡਰਾਂ ਤੋਂ ਉਮੀਦ ਛੱਡ ਦਿਓ। ਇੱਕ ਬੰਦਾ ਕਤਲ ਹੋ ਜੇ, ਤੁਹਾਡੇ ਕਿਸੇ ਦੇ ਵੀ ਪਿੰਡ ਕਤਲ ਹੋ ਜੇ, ਹਿੱਲ ਨਹੀਂ ਜਾਂਦਾ ਇਲਾਕਾ, ਐਸਐਸਪੀ ਭੱਜਿਆ ਫਿਰਦਾ। ਤੇ ਆ ਜਿਹੜਾ ਬੁੱਢਾ ਨਾਲਾ ਹੈ, ਕਿੰਨੇ ਬੰਦਿਆਂ ਨੂੰ ਤੜਪਾ ਤੜਪਾ ਕੇ ਮਾਰ ਰਿਹਾ, ਇਹਦੇ ਤੇ ਕੋਈ ਨਹੀਂ ਬੋਲ ਰਿਹਾ। ਆਪ ਦਾ ਪਾਣੀ ਦਾ ਕੋਈ ਡਿਸਟ੍ਰਿਕਟ ਨਾ ਪਾਣੀ ਪੀਣ ਯੋਗ ਹੈ, ਨਾ ਨਹਾਉਣ ਯੋਗ ਹੈ। ਆ ਜਿਵੇਂ ਲੱਖੇ ਨੇ ਹੁਣੇ ਗੱਲ ਕਹੀ ਸੀ, ਆ ਬੋਤਲ ਜੀ ਪਈ ਸੀ ਇੱਥੇ, ਆਪਾਂ ਵੀ ਪੀ ਲਈਏ ਇਹਦੇ ਚੋਂ, ਇਹ ਪੀ ਲਾਂਗੇ। ਆ ਜਿਹੜਾ ਡਾਈਂਗ ਹੈ ਨਾ, ਡਾਈਂਗ ਵਾਲਾ ਪਾਣੀ, ਇਹ ਕਲੀਨ ਕਰਕੇ ਵੀ ਕਲੀਨ ਨਹੀਂ ਹੁੰਦਾ। ਇਹ ਦੁਨੀਆ ਨੇ ਫੈਕਟਰੀਆਂ ਬੰਦ ਕਿਉਂ ਕੀਤੀਆਂ?
ਨਹੀਂ ਹੁੰਦਾ।
ਇਹ ਪਾਣੀ ਕਲੀਨ ਹੀ ਨਹੀਂ ਹੁੰਦਾ। ਇਹ ਤਾਂ ਜਾ ਕੇ ਕੈਂਸਰ, ਕਾਲਾ ਪੀਲੀਆ, ਸਰੋਸਿਸ ਕਰੂ ਹੀ ਕਰੂ ਤੁਹਾਨੂੰ। ਤੇ ਸਾਡੇ ਤੇ ਕੋਈ ਆਹ ਕਿਹੜਾ ਪਾਣੀ ਦੀ ਗੱਲ ਕੀਤੀ ਆ ਨਾ, ਇਹ ਸਿਰਫ ਡਾਈਂਗ ਵਾਲੇ ਪਾਣੀ ਦੀ ਹੈ ਰਫਤਾਰ, ਕਿ ਡਾਈਂਗ ਵਾਲਾ ਪਾਣੀ ਦਾ 9 ਕਰੋੜ ਲੀਟਰ ਡਿੱਗ ਰਿਹਾ, ਇਹਨੂੰ ਬੰਦ ਕਰ ਦਿਓ।
ਹੂੰ।
ਜਿਹੜਾ ਪਾਣੀ ਜਿਹੜੀਆਂ ਫੈਕਟਰੀਆਂ ਦੁਨੀਆ ਨੇ ਬੰਦ ਕਰਤੀਆਂ, ਤਾਮਿਲਨਾਡੂ ਨੇ ਬੰਦ ਕਰਤਾ, ਸਾਡੇ ਵਾਲਿਆਂ ਦੀ ਜੂੰ ਨਹੀਂ ਸਰਕਦੀ। ਜਦੋਂ ਅਸੀਂ ਕਿਹਾ, ਸਾਨੂੰ ਆਂਹਦੇ ਜੀ ਸਰਕਾਰ ਤੋਂ ਕੀ ਮੰਗਦੇ ਆ? ਅਸੀਂ ਕਿਹਾ ਅਸੀਂ ਕੁਝ ਨਹੀਂ ਮੰਗਦੇ, ਜੋ ਭਗਵੰਤ ਮਾਨ ਹੋਰੀ, ਸਾਡੇ ਚੀਫ ਮਿਨਿਸਟਰ ਸਾਹਿਬ, ਸਾਡੇ ਸਪੀਕਰ ਸਾਹਿਬ ਕਹਿੰਦੇ ਰਹੇ ਆ, ਉਹੀ ਕਰ ਦਿਓ।
ਜੀ।
ਹੁਣ ਜਿਵੇਂ ਜਗਦੀਪ ਦਾ ਨਾਮ ਮਸ਼ਹੂਰ ਹੋਇਆ ਵਿਆ ਮੱਸੀ ਹੋਇਆ ਵਿਆ ਨਾ, ਉਹੀ ਮੱਛੀ ਨੂੰ ਵੀ ਕੈਂਸਰ ਹੋ ਗਿਆ।
ਜੀ। ਹੂੰ। ਬਿਲਕੁਲ ਬਾਈ, ਬਿਲਕੁਲ। ਹੂੰ।
ਹੁਣ ਤੇਰਾ ਮੱਸੀ ਕੈਂਸਰ ਵਾਲੀ ਕਹਿਣਾ ਪਿਆ ਕਰਨਾ ਤੂੰ।
ਕੈਂਸਰ ਵਾਲੀ ਮੱਛੀ।
ਸੱਚੀ ਆ ਇੱਥੇ ਹਰੀਕੇ ਟੈਸਟ ਹੋਇਆ, ਉਹਨਾਂ ਦੇ ਕੰਨਾਂ 'ਚ ਇਹਦੇ ਕੈਂਸਰ ਦੇ ਕੀਟਾਣੂ ਪਾਏ ਗਏ ਨੇ।
ਬਿਲਕੁਲ।
ਹੁਣ ਤੂੰ ਵੇਖ ਲਾ ਭਾਈ, ਹੁਣ ਮੱਛੀ ਦੀ ਬਜਾਏ ਕੁਝ ਹੋਰ ਬਣਾ ਲਾ। ਹੈਂ, ਇਹ ਸੋਚਣ ਵਾਲੀ ਗੱਲ ਆ। ਆਪਾਂ ਕਿਉਂਕਿ ਪੰਜਾਬੀਆਂ ਦਾ ਸੁਭਾਅ ਹੈ ਕਿ ਅਸੀਂ ਗੱਲ ਨੂੰ ਹਾਸੇ 'ਚ ਪਾ ਲੈਂਦੇ ਹਾਂ, ਪਰ ਇਹ ਬਹੁਤ ਵੱਡੀ, ਜੇ ਮੱਛੀ ਨੂੰ ਕੈਂਸਰ ਹੋ ਗਿਆ ਬੰਦਾ ਦਾ ਕੀ ਹਾਲ ਹੋਊਗਾ? ਇਹ ਗਰੰਟਡ ਹੈ। ਮੈਂ ਤੁਹਾਨੂੰ ਦੱਸਾਂ, ਹੋ ਸਕਦਾ ਮੈਂ ਤੇ ਲੱਖਾ ਤੁਹਾਨੂੰ ਉਦੋਂ ਨਾਲ ਨਾ ਮਿਲੀਏ ਕਿਉਂਕਿ ਸਾਨੂੰ ਫੜ ਫੁੜ ਲੈਣਗੇ, ਪਰ 3 ਤਰੀਕ ਨੂੰ ਬੰਦ ਜ਼ਰੂਰ ਕਰਨਾ ਹੈ। ਕੋਈ ਸਾਡੀ ਜ਼ਰੂਰ ਅਸੀਂ ਹੋਵਾਂਗੇ ਕਿਵੇਂ ਵੀ ਹੋਈਏ ਉੱਥੇ, ਪਰ ਜੇ ਸਾਨੂੰ ਫੜ ਫੁੜ ਲਿਆ ਤਾਂ ਇਹ ਜ਼ਿੰਮੇਵਾਰੀ ਬਾਕੀਆਂ ਦੀ ਹੈ, ਸਾਰਿਆਂ ਦੀ। ਆਪਾਂ ਸਾਰਿਆਂ ਦਾ ਯਾਰ, ਪਾਣੀ ਸਾਡਾ ਥੋੜੀ ਹੈ, ਤੁਹਾਡਾ ਨਹੀਂਗਾ। ਆ ਵਿਚਾਰੇ 2004 ਤੋਂ ਲੱਗੇ ਹੋਏ ਨੇ ਇਸੇ ਕੰਮ ਲਈ ਲੁਧਿਆਣੇ ਦੇ। ਇਹ ਤੁਸੀਂ ਲੱਖ ਵਾਲੇ ਸੀ ਨਾ, ਜੁਰਮਾਨੇ ਵਾਲੇ ਸੀਗੇ, ਤੁਹਾਨੂੰ ਲੱਖ ਰੁਪਈਆ ਦੇਣ ਦੀ ਗੱਲ ਕੀਤੀ ਜਾਂ ਡਰਾਉਣ ਦੀ ਗੱਲ ਕੀਤੀ? ਸੁਣਿਆ ਹੀ ਨਹੀਂ।
ਨਹੀਂ, ਇੰਨੇ ਹੋਏ ਪਏ ਆ।
ਜਦੋਂ ਲੋਕ ਖੜੇ ਹੋ ਜਾਂਦੇ ਨੇ ਉਦੋਂ ਇਹਨਾਂ ਨੂੰ ਮੰਨਣਾ ਪੈਂਦਾ। ਪਰ ਦੁੱਖ ਦੀ ਗੱਲ ਇੱਕ ਹੈ ਕਿ ਲੀਡਰ ਹੁੰਦਾ ਲੀਡ ਕਰਨ ਵਾਲਾ, ਜਿਹੜਾ ਦੱਸਦਾ ਲੋਕਾਂ ਨੂੰ ਕਿ ਆਹ ਕੰਮ ਮਾੜਾ ਹੋਣ ਵਾਲਾ, ਹੁਣੇ ਨਾਲ ਲੱਗ ਜਾਓ। ਇਹ ਲੀਡ ਕਰਨਾ ਤਾਂ ਛੱਡ, ਇਹਨਾਂ ਨੂੰ ਜਦੋਂ ਲੋਕ ਵੀ ਰੌਲਾ ਪਾ ਰਹੇ ਹੁੰਦੇ ਉਦੋਂ ਵੀ ਨਹੀਂ ਪਤਾ ਲੱਗਦਾ। ਆਹ ਦੁੱਖ ਦੀ ਗੱਲ। ਉਹ ਲੋਕ ਬੋਲ ਰਹੇ ਨੇ, ਤਰਾਈ ਤਰਾਈ ਕਰ ਰਹੇ ਨੇ। ਆਹ ਅਸੀਂ ਨਾ ਮਲੋਟ ਲਾਗੇ ਗਏ, ਪਿੰਡ ਹੈ ਧਰਾਂਗ ਵਾਲਾ, ਦੁੰਨੇ ਕੀ ਹੋਰ ਪਿੰਡ ਨੇ, ਉੱਥੇ ਅੱਧੇ ਅੱਧੇ ਪਿੰਡ ਨੂੰ ਕੈਂਸਰ ਤੇ ਮੈਂਟਲੀ ਰਿਟਾਰਡਡ ਬੱਚੇ ਜੰਮ ਰਹੇ ਨੇ। ਆਹ ਵਾਲੀਪੁਰ ਤੈਨੂੰ ਮੈਂ ਦੱਸਿਆ ਵੀ ਇੱਥੇ ਕਿੰਨੇ ਬੰਦਿਆਂ ਨੂੰ ਹੈਪੇਟਾਈਟਸ ਸੀ, ਮਤਲਬ ਕਾਲਾ ਪੀਲੀਆ ਹੈ। ਆਹ ਮੜੀ ਮੁਸਤਫਾ ਹੈਗਾ, ਮਾੜੀ ਮੁਸਤਫਾ ਮੋਗੇ ਕੋਲੇ, ਉਹਦਾ ਹਾਲ ਵੇਖ ਲਓ, ਅੱਧੇ ਪਿੰਡ ਨੂੰ ਕੈਂਸਰ ਹੈ। ਔਰ ਆਹ ਜਿਹੜਾ ਪਾਣੀ ਦੀ ਸੀਪਿੰਗ ਹੋ ਰਹੀ ਹੈ, ਥੱਲੇ ਜਾ ਰਿਹਾ। ਮੈਨੂੰ ਦੱਸੋ, ਤੁਹਾਡੇ ਪਿੰਡਾਂ 'ਚ ਪਹਿਲਾਂ ਪੀਂਦੇ ਸੀ ਨਾ ਪਾਣੀ, ਥੱਲਿਓਂ ਨਲਕਾ ਹੀ ਖੂਹ ਹੁੰਦੇ ਸੀ, ਹੁਣ ਪਾਣੀ ਖਰਾਬ ਹੋ ਗਿਆ ਨਾ?
ਸੂਏ ਦਾ ਪਾਣੀ ਵੀ ਪੀਂਦੇ ਸੀਗੇ।
ਐਂ ਪੀਂਦੇ ਸੀ ਨਾ, ਹੁਣ ਕਿਉਂ ਨਹੀਂ ਪੀਂਦੇ? ਕਿਉਂਕਿ ਖਰਾਬ ਹੋ ਗਿਆ। ਕੀ ਸਿੱਖ ਜਥੇਬੰਦੀਆਂ ਨੂੰ ਪਿਤਾ ਦੀ ਉਪਾਧੀ ਹੈ ਨਾ ਗੁਰਬਾਣੀ 'ਚੋਂ ਹੈ ਨਾ, ਕੀ ਅਸੀਂ ਉਹਨੂੰ ਬਚਾਉਣ ਲਈ ਉੱਠਣਾ ਨਹੀਂ ਚਾਹੀਦਾ ਸਾਰੀਆਂ ਜਥੇਬੰਦੀਆਂ ਨੂੰ? ਬੋਲ ਤੇ ਉੱਚੀ ਦਾ ਨੇ ਦੱਸ ਮਾੜਾ ਜਿਹਾ ਕਰਿਓ ਜੇ ਬੋਲੀ, ਉੱਚਾ ਜ਼ੋਰ ਦੀ ਬੋਲੀਏ ਤਾਂ ਸਾਨੂੰ ਨਹੀਂ ਸੁਣਨਾ, ਪੰਜਾਬ ਨੂੰ ਸੁਣਾਉਣੀ ਗੱਲ।
ਉਹ ਚਿੰਬੜਨਾ ਨਹੀਂ, ਬਿਲਕੁਲ ਜੀ, ਪਾਣੀ ਦਾ ਮੁੱਦਾ, ਪਾਣੀ ਤੋਂ ਬਿਨਾਂ ਤਾਂ ਜੀਵਨ ਹੀ ਨਹੀਂ ਹੈ। ਪਾਣੀ ਹੈ ਤਾਂ ਜੀਵਨ ਹੈਗਾ। ਇਹ ਤਾਂ ਸਾਰੇ ਲੋਕਾਂ ਦਾ ਹੀ ਮਸਲਾ। ਇਹ ਤੋਂ ਬਿਨਾਂ ਨਾ ਤਾਂ ਕੋਈ ਧਰਤੀ ਤੇ ਅਨਾਜ ਪੈਦਾ ਹੋ ਸਕਦਾ ਤੇ ਨਾ ਕੋਈ ਜੀਵਨ ਪੈਦਾ ਹੋ ਸਕਦਾ। ਪਾਣੀ ਨੂੰ ਬਚਾਉਣਾ ਜ਼ਰੂਰੀ ਹੈ। ਸਾਡੇ ਏਰੀਆ ਦੇ ਲੋਕਾਂ ਨੂੰ ਪਹਿਲਾਂ ਉੱਠਣਾ ਚਾਹੀਦਾ, ਸਭ ਨੂੰ ਜਾਣਾ ਚਾਹੀਦਾ।
ਕਰਾ ਦਿੰਦੇ ਹਾਂ ਮਾੜੀ ਬਾਅਦ ਚੱਲਦੀ ਵੀਡੀਓ ਚੱਲਦੀ, ਇਹ ਤੋਂ ਬਾਅਦ ਕਰਾ ਦਿੰਦੇ ਹਾਂ।
ਇੱਕ ਨਾ ਆਪਾਂ ਇਆਲੀ 'ਚ ਬੈਠੇ ਆ, ਸਰਪੰਚ ਸਾਹਿਬ ਨੇ ਆਪਣੇ ਪਿੰਡ ਦੇ, ਤੁਹਾਡੇ ਪਿੰਡ ਵਾਲਿਆਂ ਨੇ ਸਰਪੰਚ ਸਾਹਿਬ ਬਹੁਤ ਭਰਮਾ ਹੁੰਗਾਰਾ ਦਿੱਤਾ, ਬਟ ਇਹ 3 ਤਰੀਕ ਨੂੰ ਵੀ ਮਿਲੂਗਾ।
ਇਆਲੀ ਪਿੰਡ।
ਮਾੜਾ ਜਿਹਾ ਤੁਸੀਂ ਵੀ ਦੱਸ ਦਿਓ ਔਰ ਇਲਾਕੇ ਵਾਲਿਆਂ ਨੂੰ ਵੀ ਕਹੋ ਕੁਛ। ਆ ਤੁਹਾਡੇ ਵੱਲ ਕਰਦੇ ਚੈਨ ਬੈਠ ਕੋਲ ਨਾਲ ਆ ਕੇ ਬੋਲ ਆ ਕੇ, ਚੱਲ ਇੱਥੋਂ ਹੀ ਬੋਲਦੇ ਲੱਖੇ ਕੋਲੇ।
ਕਰ ਦੋ ਬੋਲ, ਕਹਿ ਦੋ ਹਾਂਜੀ ਹਾਂਜੀ ਹਾਂਜੀ,
ਇਹ ਮੈਂਬਰ ਪੰਚਾਇਤ ਵੀ ਹੈ ਜੀ ਮੁੰਡਾ,
ਆਵਾਂਗੇ ਜੀ ਜ਼ਰੂਰ। ਪਹਿਲਾਂ ਵੀ ਆਏ ਸੀਗੇ ਤੇ ਹੁਣ ਫੇਰ ਆਵਾਂਗੇ। ਜਿੰਨੇ ਆ ਸਾਰੇ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ।
ਆਪਦੇ ਵਰਗੇ ਵੀ ਲਿਆਈ ਜਿਹੜੇ ਦੋ ਦੋ ਦੇ ਬਰਾਬਰ ਹੋਣ।
ਸਾਡੇ ਹੈਗੇ ਆ, ਸਾਰੇ ਹੀ ਆਉਣਗੇ। ਹਾਂ, ਸਾਰੇ ਆਉਣਗੇ
ਰਾਜਸਥਾਨ ਵਾਲੇ ਬੱਸਾਂ ਭਰ ਕੇ ਆਣਗੇ ਤਾਂ ਟਰਾਲੀਆਂ ਭਰ ਕੇ ਜਾਣਗੇ ਇੱਧਰੋਂ ਲੋਕੀ।
ਜ਼ਰੂਰ ਜੀ। ਅਸੀਂ ਵੀ ਬੱਸਾਂ ਤੇ ਆ ਜਾਂਗੇ, ਸਾਨੂੰ ਤਾਂ ਤੁਰ ਕੇ ਆ ਜਾਈਏ, ਆ ਜਾਂਗੇ।
ਨਹੀਂ, ਤੁਸੀਂ ਟਰਾਲੀਆਂ ਤੇ ਲਿਆਇਓ ਜੀ, ਤੁਸੀਂ ਟਰੈਕਟਰ ਟਰਾਲੀਆਂ ਲਿਆਇਓ ਜੇ।
ਸਾਨੂੰ ਤਾਂ 5 ਕਿਲੋਮੀਟਰ ਹੀ ਤੁਰ ਕੇ ਆ ਜਾਣਾ, ਆ ਜਾਂਗੇ, ਪਹੁੰਚਾਂਗੇ ਜੀ।
ਇਹ ਪਹਿਚਾਣ ਆ ਪਿੰਡ ਵਾਲਿਆਂ ਦੀ, ਟਰੈਕਟਰ ਟਰਾਲੀ। ਪਲੀਜ਼ ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ ਪਿੰਡਾਂ ਵਾਲਿਆਂ ਨੂੰ, ਇਹ ਜ਼ਰੂਰ ਲਿਆਉਣੀ ਹੈ। ਔਰ ਪ੍ਰਧਾਨ ਸਾਹਿਬ, ਸਾਨੂੰ ਕਿਸਾਨ ਜਥੇਬੰਦੀਆਂ ਦੇ, ਵੈਸੇ ਤਾਂ ਡੱਲੇਵਾਲ ਸਾਹਿਬ ਨੇ ਵੀ ਕਿਹਾ, ਪੰਧੇਰ ਸਾਹਿਬ ਨੇ ਵੀ, ਰਾਜੇਵਾਲ ਸਾਹਿਬ ਨੇ, ਸਾਰਿਆਂ ਨੇ, ਸੰਯੁਕਤ ਮੋਰਚਾ ਵੀ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਵੀ। ਹੁਣ ਤੁਸੀਂ ਦੱਸ ਦਿਓ ਉਹਨਾਂ ਵੱਲੋਂ ਅੱਜ ਇੱਥੇ ਬੈਠੇ ਹੋ ਕਿ ਕਿਸਾਨ ਜਥੇਬੰਦੀਆਂ 3 ਤਰੀਕ ਨੂੰ ਭਰ ਕੇ ਸਹਿਯੋਗ ਕਰਨ। ਇਹ ਤੁਸੀਂ ਬੋਲੋ ਇਹਦੇ ਬਾਰੇ।
ਦੇਖੋ, ਅਸੀਂ ਭਾਰਤੀ ਕਿਸਾਨ ਮੋਰਚਾ ਡਕੌਂਦਾ ਦੇ ਵੱਲੋਂ ਤੁਹਾਨੂੰ ਪੂਰਨ ਭਰੋਸਾ ਦਿਵਾਉਂਦੇ ਹਾਂ ਕਿ 3 ਤਰੀਕ ਨੂੰ ਸਾਡੇ ਵੱਲੋਂ, ਕਿਉਂਕਿ ਅਸੀਂ ਲੋਕਲ ਬੈਠੇ ਹਾਂ ਲੁਧਿਆਣੇ ਦੇ, ਜੇ ਅਸੀਂ ਇੱਥੇ ਇਕੱਠ ਨਹੀਂ ਕਰਾਂਗੇ ਤਾਂ ਅਸੀਂ ਦੂਜੇ ਤੋਂ ਕੀ ਉਮੀਦ ਕਰਦੇ ਹਾਂ? ਸਾਡਾ ਪਹਿਲਾ ਫਰਜ਼ ਬਣਦਾ ਕਿ ਸਾਡੇ ਆਲੇ ਦੁਆਲੇ, ਅਸੀਂ ਤਾਂ ਪਹਿਲੇ ਹੀ ਸੋਚ ਲਿਆ ਜਿੰਨੇ ਆਲੇ ਦੁਆਲੇ ਸਾਡੇ ਪਿੰਡ ਹੈਗੇ ਆ, ਉਹਨਾਂ ਤੁਹਾਡੇ ਬੈਠੇ ਬੈਠੇ ਕਹਿ ਵੀ ਦੱਸੋ ਵੀ 20 20 30 30 ਬੰਦੇ ਕਿੰਨੇ ਲੈ ਕੇ ਆਉਂਦੇ ਹੋ। ਸਭ ਤੋਂ ਵੱਡਾ ਇਕੱਠ ਹੋਊਗਾ ਇਹ ਆਉਣ ਵਾਲਾ ਜਿਹੜਾ 3 ਤਰੀਕ ਆ, ਤਾਂ ਪੂਰਾ ਪੰਜਾਬ ਦੇਖੂ ਕਿ ਲੁਧਿਆਣੇ ਜ਼ਿਲ੍ਹੇ ਤੇ ਜਿਹੜਾ ਕਲੰਕ ਆ, ਕਿ ਲੁਧਿਆਣਾ ਜ਼ਿਲ੍ਹਾ ਕਿਉਂ ਨਹੀਂ ਉੱਠਦਾ, ਉਹ ਕਲੰਕ ਅਸੀਂ 3 ਤਰੀਕ ਨੂੰ ਧੋ ਕੇ ਹਟਾਂਗੇ। ਵੱਡੀ ਗਿਣਤੀ ਦੇ ਵਿੱਚ ਪੂਰੇ ਇਲਾਕੇ ਦੇ ਵਿੱਚੋਂ ਸਾਡੇ ਲੁਧਿਆਣੇ ਦੇ ਆਲੇ ਦੁਆਲੇ ਦੇ ਪਿੰਡ ਇੱਥੇ ਪਹੁੰਚਣਗੇ ਤੇ ਸਭ ਤੋਂ ਪਹਿਲਾਂ ਪਹੁੰਚਣਗੇ। ਪਾਣੀ ਬੰਦ ਕਰਕੇ ਹਟਾਂਗੇ, ਗੰਦਾ ਪਾਣੀ।
ਇਹ
ਬਈ 3 ਤਰੀਕ ਤੋਂ ਪਹਿਲਾਂ ਤੁਹਾਨੂੰ ਲੱਗਦਾ ਵੀ ਇਹਨਾਂ ਪਿੰਡਾਂ ਵਿੱਚ ਇੱਕ ਜਾਗਰੂਕਤਾ ਰੈਲੀ ਵੀ ਹੋਣੀ ਚਾਹੀਦੀ ਹੈ ਵੀ ਪਤਾ ਲੱਗੇ, ਕਿਉਂਕਿ ਅੱਧੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਇਹ ਚੀਜ਼ ਦਾ।
ਨਹੀਂ ਸ਼ੇਰਾ, ਆ ਕੀ ਕਰ ਰਹੇ ਆ? ਇਹੀ ਕਰ ਰਹੇ ਆ, ਤੁਹਾਡੇ ਨਾਲ ਕਿਉਂ ਗੱਲਾਂ ਕਰ ਰਹੇ ਆ? ਇਹ ਡਕੌਂਦਾ ਵਾਲੇ, ਨਹੀਂ ਨਹੀਂ, ਮੈਂ ਉਹੀ ਦੱਸ ਰਿਹਾ, ਡਕੌਂਦਾ ਵਾਲੇ ਤੇ ਖੋਸਾ ਯੂਨੀਅਨ ਵਾਲਿਆਂ ਨੇ ਪਿਛਲੀ ਵਾਰੀ ਵੀ ਭਰ ਕੇ ਸਾਥ ਦਿੱਤਾ ਸੀ।
ਨਹੀਂ, ਹਰ ਜਾਣਾ ਸੋਸ਼ਲ ਮੀਡੀਆ ਤੇ ਨਹੀਂ ਹੈਗਾ ਜੀ, ਹਰ ਜਾਣਾ ਸੋਸ਼ਲ ਮੀਡੀਆ ਤੇ ਨਹੀਂ।
ਹੁਣ ਸਾਨੂੰ ਇਹ ਦੋਨਾਂ ਨੇ ਯੂਨੀਅਨ ਤਾਂ ਦਿੱਤਾ ਹੀ ਸੀ, ਨਾਲ ਜਿਹੜੀਆਂ ਬਾਕੀ ਯੂਨੀਅਨਾਂ ਨੇ, ਚਾਹੇ ਡੱਲੇਵਾਲ ਸਾਹਿਬ ਦੀ, ਚਾਹੇ ਪੰਧੇਰ ਸਾਹਿਬ ਦੀ, ਚਾਹੇ ਰਾਜੇਵਾਲ ਸਾਹਿਬ ਦੀ, ਜਾਂ ਜਿੰਨੀਆਂ ਬਾਕੀ, ਸਾਰਿਆਂ ਨੇ ਕਿਹਾ ਕਿ ਅਸੀਂ ਇਹ ਕਲੰਕ ਹੈ ਨਾ ਜਿਹੜਾ ਪੰਜਾਬ ਦੇ ਸਿਰ ਤੇ ਆ ਬੁੱਢਾ ਨਾਲਾ, ਇਹਦੇ ਤੋਂ ਸ਼ੁਰੂ ਕਰਾਂਗੇ। ਇੱਕ ਹੋਰ ਬੜਾ ਮਸਲਾ ਹੈ, ਅਸੀਂ ਕਹਿੰਦੇ ਕੱਲਾ ਬੁੱਢਾ ਨਾਲਾ ਹੀ ਨਹੀਂ, ਬੁੱਢੇ ਨਾਲੇ ਵਰਗੇ ਹੋਰ ਕਿੰਨੇ ਨਾਲੇ ਨੇ ਪੰਜਾਬ 'ਚ। ਆਹ ਸੰਘਿਆਂ ਵਾਲੀ ਸਟੇਟ, ਅਸੀਂ ਉਧਰ ਫਤਿਹਗੜ੍ਹ ਸਾਹਿਬ ਗਏ, ਲੱਖਾ ਵੀ ਨਾਲ ਸੀ, ਉੱਥੇ ਸਾਡੀ ਇੱਕ ਹੰਸਲਾ ਨਦੀ ਹੈ, ਇਤਿਹਾਸਕ ਨਦੀ, ਠੰਡੇ ਬੁਰਜ ਥੱਲੇ ਦੀ ਜਾਂਦੀ ਹੈ, ਉਹ ਨਦੀ ਨਾਲਾ ਬਣਾਤੀ ਜੀ ਉੱਥੋਂ ਦੇ ਫੈਕਟਰੀਆਂ ਨਾਲ, ਪਤਾ ਹੀ ਨਹੀਂ ਕਿੰਨੀਆਂ, ਔਰ ਉਹ ਰਿਵਰਸ ਬੋਰ ਕਰਕੇ ਥੱਲੇ ਪਾਣੀ ਪਾ ਰਹੀਆਂ ਨੇ। ਆ ਜੀਰਾ ਫੈਕਟਰੀ ਬੰਦ ਹੋਈ ਸੀ, ਕੱਲੀ ਜੀਰਾ ਥੋੜੀ ਹੈ, ਆ ਬਰਨਾਲੇ ਕੋਲੇ ਕੀ ਹੈ, ਫਤਿਹਗੜ੍ਹ ਸਾਹਿਬ ਕੋਲੇ ਕੀ ਹੈ, ਕਿੰਨੀਆਂ ਹੋਰ ਫੈਕਟਰੀਆਂ ਨੇ, ਉਹ ਤਲਵੰਡੀ ਸਾਬੋ ਵਾਲੀ ਕੀ ਹੈ, ਹੋਰ ਲੱਗੀ ਜਾਂਦੀਆਂ ਨੇ।
ਨਵੀਆਂ ਵੀ ਲੱਗ ਗਈਆਂ ਬਾਇਓਗੈਸ, ਖਾੜੇ ਲੱਗੀ ਆ, ਖਾੜੇ ਭੁੰਗੜੀ ਵੀ ਲੱਗੀ ਆ।
ਦੱਸੋ, ਆ ਇੱਕ ਪਾਸੇ ਆ ਡਾਈਂਗ ਵਾਲਿਆਂ ਦਾ ਬੰਦ ਕਰਨ ਦੀ ਗੱਲ ਹੋ ਰਹੀ ਹੈ। ਇੱਕ ਤੈਨੂੰ ਪਤਾ ਲੱਖੇ ਕੱਲ ਬਿਆਨ ਆਇਆ ਇੱਕ ਸਰਕਾਰ ਦਾ ਕਿ ਜਿਹੜੀਆਂ ਅਨਆਥੋਰਾਈਜ਼ਡ ਡਾਈਂਗ ਇੰਡਸਟਰੀ ਲੱਗੀ ਹੋਈ ਹੈ, ਉਹਨਾਂ ਲਈ ਇੱਕ ESTP ਲਾਇਆ ਜਾਊਗਾ। ਉਹ ਇਹਨਾਂ ਨੂੰ ਬੰਦ ਕਰੋ, ESTP ਸਾਫ਼ ਹੀ ਨਹੀਂ ਕਰ ਸਕਦਾ ਡਾਈਂਗ ਵਾਲੇ ਪਾਣੀ ਨੂੰ। ਇਹ ਜਿਹੜਾ ਰੰਗ ਵਾਲਾ ਪਾਣੀ ਹੈ ਨਾ, ਇਹਨਾਂ ਨੂੰ ਕੋਈ ਸੈਂਟਰ ਸਾਫ਼ ਨਹੀਂ ਕਰ ਸਕਦਾ, ਇਹ ਗੰਦਾ ਹੀ ਰਹਿੰਦਾ। ਇਹ ਕੈਮੀਕਲ ਹੁੰਦੇ ਹੀ ਹੁੰਦੇ ਆ ਇਹਦੇ 'ਚ। ਇਹ ਆਂਦੇ ਨਹੀਂ ਜੀ ਇਹਨੂੰ ਨਹੀਂ ਚੱਲਣਾ। ਨਹੀਂ ਤਾਂ ਜਿਹੜੇ ਘਰੇ ਬੈਠੇ ਪੋਸਟਾਂ ਪਾ ਰਹੇ ਹੋ ਨਾ, ਬਚਣਾ ਨਹੀਂ ਤੁਸੀਂ। ਇਹ ਪਾਣੀ ਪੀਓਗੇ ਔਰ ਫਿਰ ਮਰੋਗੇ। ਜੇ ਬਚਣਾ ਚਾਹੁੰਦੇ ਹੋ ਤਾਂ ਆ ਜਿਓ, ਜੇ ਨਹੀਂ ਤਾਂ ਭਾਈ ਫਿਰ ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਵੀ ਆਣਾ। ਇਹ ਪਾਣੀ ਇੱਕੇ ਦਮ ਨਹੀਂ ਮਾਰਦਾ, ਤੜਪਾ ਤੜਪਾ ਕੇ ਮਾਰਦਾ। ਤੇ ਜੇ ਉਵੇਂ ਮਰਨਾ ਹੈ ਸ਼ੇਰੋ ਤਾਂ ਨਾ ਆਇਓ ਜੇ। ਔਰ ਇਹ ਮੈਂ ਗੱਲ ਸਿਰਫ ਤੁਹਾਨੂੰ ਨਹੀਂ ਕਹਿ ਰਿਹਾ, ਸਾਰੇ ਪੰਜਾਬ ਵਾਲਿਆਂ ਨੂੰ ਕਹਿ ਰਿਹਾ ਕਿ ਜੇ ਗੱਲਾਂ ਕਰਦੇ ਹੋ ਨਾ, ਘਰੇ ਬਹਿ ਕੇ ਸ਼ੇਰ ਬਣੇ ਰਹਿੰਦੇ ਹੋ, ਸਾਡੀ ਕੌਮ ਐ ਸੀ, ਸਾਡੀ ਹਿਸਟਰੀ ਆ ਸੀ।
ਹਿਸਟਰੀ ਸੀ, ਪ੍ਰੈਜ਼ੈਂਟ ਕੀ ਹੈ? ਕੀ ਅਸੀਂ ਪੋਸਟਰਾਂ ਜੋਗੇ ਹੀ ਰਹਿ ਗਏ ਜਾਂ ਉੱਠ ਕੇ ਆਵਾਂਗੇ ਆਪਦੇ ਕੰਮਾਂ ਲਈ? ਔਰ ਤੁਸੀਂ ਇਹ ਜਦੋਂ ਆ ਵੀ ਜਾਂਦੇ ਆ ਨਾ, ਕਿਸਾਨ ਅੰਦੋਲਨ ਚ ਕਰਾ ਲਿਆ ਨਾ ਆਪਾਂ, ਉੱਠੋ ਸਹੀ, ਜੇ ਨਾ ਹੋਇਆ ਤਾਂ ਸਾਨੂੰ ਕਹਿ ਦਿਓ, ਆਓ ਸਹੀ ਇੱਕ ਵਾਰ, ਫਿਰ ਵੇਖਿਓ ਜੇ ਕੀ ਹੁੰਦਾ। ਕਿਉਂਕਿ ਜੇ ਅਸੀਂ ਲੀਡਰਾਂ ਤੇ ਭਰੋਸਾ ਕਰਾਂਗੇ ਤਾਂ ਲੀਡਰਾਂ ਨੇ ਤਾਂ ਬੜਾ ਕੁਝ ਕਰ ਦੇਣਾ ਸੀ, ਕਰੀ ਜਾਂਦੇ ਆ, ਹੁਣ ਵੀ ਖਾਈ ਜਾਂਦੇ ਨੇ ਪੈਸੇ, ਤਾਂ ਬਹਿਸ ਕਰਾਉਣ ਨੂੰ ਵੀ ਰੈਡੀ ਨਹੀਂ ਗੇ ਸਾਡੇ ਇਹਦੇ ਚ ਅਸੈਂਬਲੀ ਚ, ਵਿਧਾਨ ਸਭਾ ਚ। ਤੇ ਜੇ ਬਹਿਸ ਨਹੀਂ ਕਰਾ ਸਕਦੇ, ਕਮ ਸੇ ਕਮ ਅਸੀਂ ਜਾ ਕੇ ਉੱਥੇ ਜਦੋਂ ਖੜੇ ਹੋਵਾਂਗੇ ਤਾਂ ਇਹਨਾਂ ਨੂੰ ਅਕਲ ਆਊਗੀ ਕਿ ਜੇ ਇੱਥੇ ਲੀਡਰੀ ਕਰਨੀ ਹੈ ਤਾਂ ਭਾਈ ਇਹਨਾਂ ਲੋਕਾਂ ਦੀ ਗੱਲ ਸੁਣਨੀ ਪਊਗੀ। ਸੋ ਇਹ ਪਲੀਜ਼, ਇਹ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਅਸੀਂ ਤੁਹਾਨੂੰ ਵਾਰ-ਵਾਰ ਕਿਉਂ ਕਹਿ ਰਹੇ ਹਾਂ? ਕਿਉਂਕਿ ਸਾਥੋਂ ਹਰ ਬੰਦੇ ਨੇ, ਚਾਹੇ ਉਹ ਅਨੂਪਗੜ੍ਹ ਦਾ ਹੈ, ਚਾਹੇ ਗੰਗਾਨਗਰ ਦਾ ਹੈ, ਚਾਹੇ ਮਲੋਟ ਦਾ ਹੈ, ਚਾਹੇ ਹੁਸ਼ਿਆਰਪੁਰ ਦਾ ਹੈ, ਉਹਨੇ ਇੱਕੋ ਗੱਲ ਪੁੱਛੀ ਕਿ ਲੁਧਿਆਣੇ ਵਾਲੇ ਕਿਉਂ ਨਹੀਂ ਉੱਠ ਰਹੇ? ਹੁਣ ਤੁਸੀਂ ਤੇ ਫਿਰ ਲੁਧਿਆਣੇ ਵਾਲੇ ਜੇ ਅੱਗੇ ਲੱਗ ਗਏ ਤਾਂ ਮੈਂ ਤੁਹਾਨੂੰ ਗਰੰਟੀ ਆਣਾ ਕਿ ਆ ਜੋ ਤੁਹਾਡੇ ਸਿਰ ਤੇ ਇਹਨਾਂ ਨੇ ਮੌਤ ਵਗਾ ਰਹੇ ਆ ਨਾ, ਪਾਣੀ ਜ਼ਿੰਦਗੀ ਹੁੰਦਾ ਸੀ, ਹੁਣ ਉਹ ਮੌਤ ਬਣ ਗਿਆ, ਇਹਨੂੰ ਬੰਦ ਕਰ ਦਿਆਂ, ਇਹ ਗਰੰਟੀ ਹੈ। ਪਰ ਤੁਸੀਂ ਆਉਣਾ ਪਊਗਾ, ਤੁਹਾਨੂੰ ਅੱਗੇ ਲੱਗਣਾ ਪਊਗਾ ਸਾਡੇ ਆ।
ਨਹੀਂ, ਪੂਰਾ ਵਿਸ਼ਵਾਸ ਦਿਵਾਉਂਦੇ ਆ ਜੀ ਕਿ 24 ਤਰੀਕ ਦਾ ਜਿਹੜਾ ਮੋਰਚਾ ਸੀਗਾ, ਸਾਡੀ ਭਾਰਤੀ ਕਿਸਾਨ ਦਾ ਡਕੌਂਦਾ ਜਥੇਬੰਦੀ ਨੇ ਉਦੋਂ ਵੀ ਪੂਰਾ ਸਾਥ ਦਿੱਤਾ ਸੀ। ਹੁਣ ਆਹ 3 ਤਰੀਕ ਨੂੰ ਵੀ ਅਸੀਂ ਮੂਹਰੇ ਹੋ ਕੇ ਨਾਲ ਜਾਵਾਂਗੇ। ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਵੀ ਜੋ ਕਲੰਕ ਪਹਿਲਾਂ ਲੱਗੇ ਲੁਧਿਆਣੇ ਨਹੀਂ ਉੱਠਦੇ, ਅਸੀਂ ਉਹ ਕਲੰਕ ਐਤਕੀ ਧੋਵਾਂਗੇ। ਅਸੀਂ ਬਾਕੀ ਜਿੰਨੇ ਵੀ ਸੁਣਦੇ ਆ ਜਥੇਬੰਦੀ ਜਾਂ ਉੱਦਾਂ ਪਿੰਡਾਂ ਵਾਲੇ, ਪੰਜਾਬ ਵਾਲੇ, ਮੈਂ ਬੇਨਤੀ ਕਰਦਾ ਵੀ 3 ਤਰੀਕ ਨੂੰ ਜ਼ਰੂਰ ਪਹੁੰਚਿਓ। ਜੋ ਟਾਈਮ ਜੋ ਹੋਊਗਾ, ਸਮਾਂ ਸਥਾਨ ਜਿੱਥੇ ਉਹ ਤੁਸੀਂ ਦੱਸ ਦਿਓ, ਆਪਾਂ ਜ਼ਰੂਰ ਇਹ ਹਾਜ਼ਰੀ ਲਵਾਵਾਂਗੇ।
ਅਸੀਂ ਦੱਸ ਦਿਆਂਗੇ ਸਾਰਾ ਕਿੱਥੇ ਆਪਾਂ ਮਿਲਾਂਗੇ, ਕਿੱਥੇ ਇਕੱਠੇ ਹੋਵਾਂਗੇ, ਕਿੱਥੋਂ ਰੋਕ ਕੇ ਫਿਰ ਅੱਗੇ ਪੈਦਲ ਜਾਵਾਂਗੇ, ਸਾਰਾ ਦੱਸ ਦਿਆਂਗੇ। ਆ ਪੂਜਾ ਸੀ ਨਾ ਛਠ ਦੀ ਪੂਜਾ ਸੀਗੀ, ਤਾਂ ਨਹਿਰ ਦੀ ਬੰਦੀ ਸੀ, ਅਜੇ ਨਹਿਰ ਸਾਫ਼ ਨਹੀਂ ਹੋਈ ਸੀ ਤੇ ਵਿੱਚ ਗੰਦ ਪਿਆ ਹੀ ਬਹੁਤ ਸਾਰਾ ਜੋ ਸਾਫ਼ ਕਰਨਾ ਸੀ। ਇਹ ਗਏ ਆਂਹਦੇ ਨਹਿਰ ਚਲਾਓ, ਹੈਂ ਟੇਬਲ ਲਾਏ ਹੋਏ ਸੀ ਅੰਦਰ, ਬਾਵਜੂਦ ਉਸ ਦੇ ਇਹਨਾਂ ਦੇ ਕਹਿਣ ਤੇ ਨਹਿਰ ਚਲਾਈ ਗਈ ਔਰ ਉਹ ਵਿੱਚੇ ਹੀ ਗੰਦ ਰੁੜ ਗਿਆ, ਵਿੱਚੇ ਸਾਰਾ ਕੁਝ। ਕੀ ਤੁਹਾਡੇ ਕਹਿਣ ਤੇ ਕੁਝ ਨਹੀਂ ਕਰਨਗੇ ਪੰਜਾਬ ਵਾਲਿਆਂ ਦੇ? ਪਤਾ ਕਿਉਂ ਨਹੀਂ ਕਰਦੇ? ਕਿ ਇਸੇ ਲਈ ਨਹੀਂ ਕਰਦੇ ਕਿ ਆਪਾਂ ਮੁੱਦਿਆਂ ਤੇ ਖੜੇ ਨਹੀਂ ਹੁੰਦੇ। ਆ ਹੁਣੇ ਜੇ ਇੱਕ ਬਿਆਨ ਦਿੱਤਾ ਸੀਗਾ ਸੁਖਪਾਲ ਖਹਿਰਾ ਨੇ ਕਿ ਯਾਰ ਇੱਕ ਪੰਜਾਬੀਆਂ ਲਈ ਕਰ ਦਿਓ, ਰਿਜ਼ਰਵੇਸ਼ਨ ਕਰ ਲਓ ਤੇ ਬਾਹਰ ਕੱਢੋ ਇਹਨਾਂ ਨੂੰ, ਇਹਨਾਂ ਦੇ ਇਹ ਨਾ ਕਰੋ, ਜੋ ਵੀ ਉਹਦਾ ਬਿਆਨ ਸੀ, ਸਾਰੀ ਕਾਂਗਰਸ ਨੇ ਛਾਲ ਮਾਰਤੀ, ਗਲਤ ਹੋਇਆ ਜੀ, ਗਲਤ ਬਿਆਨ ਦੇ ਰਿਹਾ। ਤੇ ਇੱਕ ਬੰਦੇ ਨੇ, ਮਨੀਸ਼ ਤਿਵਾੜੀ ਨੇ ਬਿਆਨ ਦਿੱਤਾ ਕਿ ਚੰਡੀਗੜ੍ਹ ਇੰਡੀਪੈਂਡੈਂਟ ਹੋ ਜੇ, ਪੰਜਾਬ ਦਾ ਹੱਕ ਖਤਮ ਕਰਨ ਦੀ ਗੱਲ ਕੀਤੀ, ਉਹਦੇ ਤੇ ਕੋਈ ਨਹੀਂ ਬੋਲਿਆ। ਪਤਾ ਕਿਉਂ? ਕਿਉਂਕਿ ਤੁਸੀਂ ਨਹੀਂ ਬੋਲਦੇ।
ਜਦੋਂ ਤੁਸੀਂ ਇਹਨਾਂ ਗੱਲਾਂ ਤੇ ਰਿਐਕਟ ਕਰੋਗੇ, ਸਾਡਾ ਇਹ ਗੱਲਾਂ ਤੁਹਾਨੂੰ ਦੱਸਣ ਦਾ ਇੱਕੋ ਮਤਲਬ ਹੈ ਕਿ ਰਿਐਕਟ ਕਰੋ, ਰਿਐਕਟਿਵ ਹੋਵੋ। ਦੁਨੀਆ ਦੇ ਵਿੱਚ ਉਹ ਕੌਮਾਂ, ਉਹ ਦੇਸ਼ ਤਰੱਕੀ ਕਰਦੇ ਜੋ ਰਿਐਕਟਿਵ ਹੈ। ਰਿਐਕਟਿਵ ਮੀਨ ਚੰਗਾ ਮਾੜਾ। ਕੀ ਅਸੀਂ ਨਹੀਂ ਕਹਿ ਸਕਦੇ ਕਿ ਸਾਡੇ ਸਟੇਟ ਦਾ ਜਿਹੜਾ ਮੁੱਖ ਮੰਤਰੀ ਬਣੇ, ਉਹ ਆਪਦਾ ਵਿਜ਼ਨ ਕਲੀਅਰ ਕਰੇ ਕਿ ਐਜੂਕੇਸ਼ਨ ਲਈ ਕੀ ਕਰੂਗਾ, ਇਹਦੇ ਲਈ ਦੂਸਰੇ ਕੰਮ ਲਈ, ਐਨਵਾਇਰਮੈਂਟ ਲਈ ਕੀ ਕਰੂ, ਤੁਹਾਡੇ ਪਿੰਡਾਂ ਦੇ ਡਿਵੈਲਪਮੈਂਟ ਲਈ ਕੀ ਕਰੂ? ਕਦੇ ਇਹਨਾਂ ਨੇ ਗੱਲ ਕੀਤੀ ਆ? ਚਾਰ ਜਗ੍ਹਾ ਇਲੈਕਸ਼ਨ ਹੋਏ ਨੇ, ਕਿਹੜੀਆਂ ਗੱਲਾਂ ਕਰਦੇ ਰਹੇ ਆ ਕਿ ਜੀ ਉਹ ਮੇਰੀ ਵਹੁਟੀ ਤਾਂ ਮੇਰੇ ਕੰਮ ਦੀ ਨਹੀਂ ਰਹਿਣੀ। ਇੱਕ ਤੁਹਾਡਾ ਲੁਧਿਆਣੇ ਵਾਲਾ ਮਿਨਿਸਟਰ ਬਣਿਆ ਸੈਂਟਰ ਦਾ, ਆਂਹਦਾ ਓਏ ਹੋਏ ਹੋਏ, ਇਹ ਤਾਂ ਬਹੁਤ ਮਾੜੀ ਗੱਲ ਕਹਿ ਦੀ। ਓਏ ਹੋਰ ਕੋਈ ਗੱਲ ਹੀ ਨਹੀਂ ਲਿਆਉਂਦੀ ਤੁਹਾਨੂੰ? ਇਹ ਬਹਿਸ ਕਰਨ ਵਾਲੀ ਗੱਲ ਹੈ? ਇਹ ਡਿਬੇਟ ਵਾਲੀ ਗੱਲ ਹੈ? ਕਿਉਂ ਨਹੀਂ ਦੱਸਦੇ ਤੁਸੀਂ ਬਿਜਲੀ ਕਿਵੇਂ ਸੁਧਾਰੂਗੇ, ਪਾਣੀ ਕਿਵੇਂ ਸੁਧਾਰੂਗੇ, ਐਜੂਕੇਸ਼ਨ ਕਿਵੇਂ ਸੁਧਾਰੂਗੇ? ਕੋਈ ਨਹੀਂ ਬੋਲਦਾ। ਪੁੱਛਿਆ ਕਰੋ ਇਹਨਾਂ ਤੋਂ।